Khabarwaale TV ਤੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ। ਆਹਮੋ ਸਾਹਮਣੇ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਮੇਰੇ ਨਾਲ ਅੱਜ ਪੱਤਰਕਾਰ ਕੁਲਦੀਪ ਲੋਹਟ ਨੇ, ਜਿਹੜੇ ਕਿ ਰੰਗ ਮੰਚ ਦੇ ਵਿੱਚੋਂ, ਥੀਏਟਰ ਦੇ ਵਿੱਚੋਂ ਸਮਝੋ ਪੈਦਾ ਹੋਏ ਨੇ। ਥੀਏਟਰ ਬਾਰੇ ਬਹੁਤ ਬਰੀਕੀ ਨਾਲ ਇਹਨਾਂ ਨੂੰ ਜਾਣਕਾਰੀ ਆ ਤੇ ਸਾਹਿਤਕ ਪੱਖੋਂ ਵੀ ਸਾਹਿਤ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨਾਲ ਉਹਨਾਂ ਦੀ ਨੇੜਤਾ ਵਾ, ਕਿਉਂਕਿ ਰੰਗ ਮੰਚ ਦਾ ਤਾਂ ਆਪਸ ਵਿੱਚ ਗੂੜ੍ਹਾ ਰਿਸ਼ਤਾ ਹੈਗਾ। ਤੇ ਅਸੀਂ ਕੁਲਦੀਪ ਲੋਹਟ ਨਾਲ ਅੱਜ ਆਹਮੋ ਸਾਹਮਣੇ ਪ੍ਰੋਗਰਾਮ 'ਚ ਗੱਲਬਾਤ ਕਰਾਂਗੇ, ਕਿਉਂਕਿ Surjeet ਪਾਤਰ ਜਿਹੜੇ ਬਾਬਾ ਬੋਹੜ ਸੀਗੇ, ਬਾਬਾ ਬੋਹੜ ਸੀ ਪੰਜਾਬੀ ਸਾਹਿਤ ਦੇ, ਉਹਨਾਂ ਉਹ ਉਹ ਇਸ ਫਾਨੀ ਸੰਸਾਰ ਨੂੰ ਪਿਛਲੇ ਹਫਤੇ ਅਲਵਿਦਾ ਆਖ ਗਏ। ਉਹਨਾਂ ਦੇ ਨਾਲ ਕੁਲਦੀਪ ਲੋਹਟ ਨੇ ਆਖਰੀ ਜਿਹੜੀ ਰਾਤ ਆ, ਜਿਹੜੀ ਸਮਝੋ ਕੁਝ ਘੰਟੇ ਪਹਿਲਾਂ ਉਹਨਾਂ ਨੇ ਉਹਨਾਂ ਦੀ ਮਹਿਫਲ ਦਾ ਆਨੰਦ ਮਾਣਿਆ। ਕੁਲਦੀਪ ਲੋਹਟ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਆ ਜੀ Khabarwaale TV ਤੇ।
ਜਟਪੁਰੀ ਜੀ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਮੈਂ ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਅੱਜ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦਾ ਸਬੱਬ ਬਣਿਆ ਔਰ ਮੇਰੇ ਮਨ ਨੂੰ ਬੜੀ ਤਸੱਲੀ ਆ ਕਿ ਪੰਜਾਬੀ ਪੱਤਰਕਾਰੀ ਦਾ ਔਰ ਰੰਗਮੰਚ ਦਾ ਸਫ਼ਰ ਸਾਡਾ ਬਹੁਤ ਸਾਂਝਾ ਰਿਹਾ। ਕੋਈ ਢਾਈ ਦਹਾਕੇ ਪਹਿਲਾਂ, ਢਾਈ ਤਿੰਨ ਦਹਾਕੇ ਪਹਿਲਾਂ ਅਸੀਂ ਇਹਨਾਂ ਕੋਮਲ ਕਲਾਵਾਂ ਨਾਲ ਜੁੜੇ ਸੀਗੇ ਤੇ ਅੱਜ ਇਸ ਮੰਚ ਦੇ ਉੱਤੇ ਗੱਲਬਾਤ ਕਰ ਰਹੇ ਹਾਂ ਔਰ ਖਾਸ ਕਰ ਇਸ ਗੱਲ ਦੀ ਮਨ ਨੂੰ ਤਸੱਲੀ ਹੈ ਕਿ ਇੱਕ ਅਜਿਹੀ ਅਜ਼ੀਮ ਸ਼ਖਸੀਅਤ ਦੇ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਹਾਂ ਜਿਨ੍ਹਾਂ ਦੇ ਨਾਲ ਆਖਰੀ ਰਾਤ ਮੈਂ ਗੁਜ਼ਾਰੀ ਆ, ਆਖਰੀ ਕੁਝ ਪਲ ਗੁਜ਼ਾਰੇ ਨੇ ਤੇ ਮੇਰੇ ਮਨ ਨੂੰ ਬੜਾ ਚੰਗਾ ਲੱਗਿਆ।
ਜੀ
ਔਰ ਤੁਹਾਡੇ ਟੀਵੀ ਦੇ ਉੱਤੇ ਜਿਸ ਤਰ੍ਹਾਂ ਮੈਂ ਪ੍ਰੋਗਰਾਮ ਅਕਸਰ ਦੇਖਦਾ ਰਹਿੰਦਾ, ਬੜੀ ਸਾਰਥਕ ਵਿਚਾਰਾਂ ਦਾ ਆਦਾਨ ਪ੍ਰਦਾਨ ਔਰ ਰਾਜਨੀਤਿਕ ਵਿਸ਼ਲੇਸ਼ਣ ਔਰ ਜਿਸ ਤਰ੍ਹਾਂ ਦੀਆਂ ਤੁਸੀਂ ਖਬਰਾਂ ਜਾਂ ਸਟੋਰੀਆਂ ਪ੍ਰਕਾਸ਼ਿਤ ਕਰਦੇ ਰਹਿੰਦੇ ਹੋ ਔਰ ਉਹਨਾਂ ਦਾ ਸਾਡੇ ਰਾਜਸੀ ਤੇ ਸਮਾਜਿਕ ਖੇਤਰ ਦੇ ਉੱਤੇ ਇੱਕ ਬੜਾ ਵੱਡਾ ਪ੍ਰਭਾਵ। ਔਰ ਮੈਨੂੰ ਇਸ ਗੱਲ ਦੀ ਵੀ ਮਨ ਨੂੰ ਖੁਸ਼ੀ ਹੈ ਕਿ ਅਸੀਂ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਕਾਫੀ ਸਫ਼ਰ ਸਾਂਝਾ ਰਿਹਾ ਤੇ ਅੱਜ ਤੁਸੀਂ ਇੱਕ ਐਡੇ ਵੱਡੇ ਮੁਕਾਮ ਦੇ ਉੱਤੇ ਆ ਔਰ ਬੜਾ ਚੰਗਾ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ।
ਜੀ ਜੀ ਲੋਹਟ ਸਾਹਿਬ, ਆਪਾਂ ਜਿਹੜਾ ਹੈਗਾ ਕੁਲਦੀਪ ਲੋਹਟ ਜੀ, ਉਹ ਪਲ ਯਾਦ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਦਰਸ਼ਕਾਂ ਦੇ ਜਿਹੜੇ ਨਹੀਂ, ਕਿਉਂਕਿ ਉਹਨਾਂ ਉਹਨਾਂ ਦੇ ਅੱਖੋਂ ਪਰੋਖੇ ਰਹੇ ਨੇ। ਭਾਵੇਂ ਕਿ Surjeet ਪਾਤਰ ਦੀਆਂ ਲਾਈਨਾਂ ਜਿਹੜੀਆਂ ਹੈਗੀਆਂ, ਕਵਿਤਾਵਾਂ ਨੇ, ਉਹ ਸਮੁੰਦਰ ਰੂਪੀ ਹਰ ਪਾਸੇ ਬਿਖਰੀਆਂ ਹੋਈਆਂ ਨੇ।
ਹੂੰ
ਉਹਨਾਂ ਨੂੰ ਜਿਹੜੀ ਜਦੋਂ ਉਹ ਇਸ ਦੁਨੀਆ ਤੇ ਖਬਰ ਫੈਲੀ ਤਾਂ ਉਹਨਾਂ ਦੇ ਨਾਂ ਚਲੇ ਜਾਣ ਦੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਜਾਣ ਦੀ, ਤਾਂ ਚਾਰ ਚੁਫੇਰੇ ਸੋਗ ਦੀ ਲਹਿਰ ਸੀ।
ਜੀ
ਪਰ ਆਪਾਂ ਦਰਸ਼ਕਾਂ ਦੇ ਨਾਲ ਜਿਹੜੀ ਤੁਹਾਡੇ ਤੁਸੀਂ ਉਹਨਾਂ ਦੀ ਮਹਿਫਲ ਦਾ ਆਨੰਦ ਮਾਣਿਆ ਉਸ ਰਾਤ ਜਗਰਾਉਂ ਦੇ ਵਿੱਚ, ਉਹਦੇ ਬਾਰੇ ਕੁਝ ਜਿਹੜੀ ਹੈਗੀ ਆਪਾਂ ਸਾਂਝੇ ਕਰ ਲਈਏ ਤੇ ਉੱਥੇ ਆਖਰ ਤੁਹਾਡੇ ਕੋਲ ਕਿਵੇਂ ਪੁੱਜੇ ਕੁਲਦੀਪ ਲੋਹਟ ਜੀ, ਸਾਰੇ ਦਰਸ਼ਕਾਂ ਨੂੰ ਆਪਾਂ ਜਾਣਕਾਰੀ ਸਾਂਝੀ ਕਰ ਲਈਏ ਜੀ।
ਹੂੰ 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 ਜਟਪੁਰੀ ਸਾਹਿਬ, ਇਹ ਇਹਨੂੰ ਇਤਫਾਕਨ ਵੀ ਕਹਿ ਸਕਦੇ ਹਾਂ, ਪਰ ਮੈਂ ਇਹ ਕਹੂੰਗਾ ਵੀ ਇਹ ਸੁਭਾਵਿਕ ਨਹੀਂ ਸੀ, ਇਹ ਕੁਦਰਤੀ ਵਰਤਾਰਾ ਸੀ। ਕੋਈ ਉਹਨਾਂ ਦੇ ਨਾਲ ਜਿਹੜੀ ਉਸ ਰਾਤ ਗੁਜ਼ਾਰੇ ਪਲ ਸੀ ਉਹ ਸੁਭਾਵਿਕ ਨਹੀਂ ਸੀ, ਉਹ ਕੋਈ ਮਤਲਬ ਪਿਛਲੇ ਯੁੱਗ ਦਾ ਕੋਈ ਉਹਨਾਂ ਦੇ ਨਾਲ ਰਿਸ਼ਤਾ ਸੀ ਜਿਹੜਾ ਉਹ ਸਾਨੂੰ ਆਪਣੀਆਂ ਉਸ ਜਿਹੜਾ ਅਤੀਤ, ਉਸ ਰਾਤ ਦੀਆਂ ਜਿਹੜੀਆਂ ਯਾਦਾਂ ਸਾਨੂੰ ਦੇ ਕੇ ਗਏ ਨੇ, ਔਰ ਉਹਨਾਂ ਦਾ ਗੁਜ਼ਰ ਜਾਣਾ ਉਸ ਤੋਂ ਬਾਅਦ ਇੱਕ ਅਜਿਹਾ ਵੱਡਾ ਸਦਮਾ ਦੇ ਕੇ ਗਿਆ। ਔਰ ਜਿੱਥੋਂ ਤੱਕ ਉਹ ਸਾਰਾ ਮਾਹੌਲ ਸਿਰਜਣ ਦੀ ਗੱਲ ਆ, ਕਿਸ ਤਰ੍ਹਾਂ ਵਾਪਰਿਆ ਵਰਤਾਰਾ, ਤਾਂ ਮੈਨੂੰ ਕੋਈ ਦੁਪਹਿਰੇ ਬਾਰਾਂ ਕੁ ਵਜੇ ਦੇ ਕਰੀਬ ਸਾਡੇ ਪੰਜਾਬੀ ਦੇ ਮਹਾਨ ਗਾਇਕ ਜਸਵੰਤ ਸੰਦੀਲਾ ਜੀ ਦਾ ਫੋਨ ਆਉਂਦਾ, ਤਾਂ ਉਹ ਕਹਿੰਦੇ ਵੀ ਅੱਜ ਜਗਰਾਉਂ ਇਕੱਠੇ ਹੋਣਾ ਤੇ ਸਮਾਂ ਹੈ ਤਾਂ ਤੂੰ ਜ਼ਰੂਰ ਕੱਢੀ।
ਜੀ
ਤਾਂ ਮੈਂ ਕਿਹਾ ਮੈਂ ਠੀਕ ਆ ਸੰਦੀਲਾ ਸਾਹਿਬ, ਆਪਾਂ ਮਿਲਦੇ ਹਾਂ, ਕਿਉਂਕਿ ਸੰਦੀਲਾ ਜੀ ਦਾ ਇੱਕ ਗੀਤ ਰਿਕਾਰਡ ਕੀਤਾ ਆਪਾਂ, ਤਾਂ ਉਸ ਵਿਸ਼ੇ ਦੇ ਉੱਤੇ ਅਕਸਰ ਉਹਨਾਂ ਦੇ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ। ਇੱਕ ਬੜੀ ਗਜ਼ਲ ਪਿਆਰੀ ਨਜ਼ਮ ਉਹਨਾਂ ਦੀ ਰਿਕਾਰਡ ਕੀਤੀ ਹੈ ਇੱਕ ਸਾਹਿਤਕ, ਉਸ ਵਿਸ਼ੇ ਦੇ ਉੱਤੇ ਉਹਨਾਂ ਦੇ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ।
ਜੀ
ਤਾਂ ਉਹ ਮਿਲਣਾ ਚਾਹੁੰਦੇ ਸੀ ਤੇ ਅਸੀਂ ਸਮਾਂ ਤੈਅ ਕਰ ਲਿਆ ਕਿ ਸੱਤ ਵਜੇ ਆਪਾਂ ਜਗਰਾਉਂ ਦੇ ਜਿਹੜਾ ਹੋਟਲ ਦੇ ਵਿੱਚ ਮਿਲਾਂਗੇ, ਫਾਈਵ ਰਿਵਰ, ਬਾਬਾ ਜੀ ਸਾਡੇ ਪਿਆਰੇ ਮਿੱਤਰ, ਉਹਨਾਂ ਦੇ ਹੋਟਲ ਦੇ ਵਿੱਚ ਮਿਲਣਾ ਤੈਅ ਹੋ ਗਿਆ। ਤਾਂ ਫਿਰ ਥੋੜੇ ਸਮੇਂ ਬਾਅਦ ਉਹਨਾਂ ਦਾ ਫੋਨ ਆਉਂਦਾ, ਕਹਿੰਦੇ ਯਾਰ ਜੇ ਇੱਕ ਕੈਮਰੇ ਦਾ ਸਬੱਬ ਹੋ ਜਾਵੇ ਤਾਂ ਬੜਾ ਚੰਗਾ ਹੋਊਗਾ, ਕਿਉਂਕਿ ਕਹਿੰਦੇ ਵੀ ਅਹ ਸਾਡੇ ਰੈੱਡ ਐਫ ਐਮ ਤੋਂ ਹਰਜਿੰਦਰ ਸਿੰਘ ਥਿੰਦ ਜੀ ਆ ਰਹੇ ਨੇ ਤੇ ਉਹ ਸਦੀਕ ਸਾਹਿਬ ਦੇ ਨਾਲ, ਪਾਤਰ ਸਾਹਿਬ ਦੇ ਨਾਲ ਆਪਣੀ ਇੰਟਰਵਿਊ ਕਰ ਲੈਣਗੇ।
ਜੀ
ਮੈਂ ਕਿਹਾ ਜੀ ਚਲੋ ਮੈਂ ਪ੍ਰਬੰਧ ਕਰਦਾ, ਕਿਉਂਕਿ ਮੇਰੀ ਟੀਮ ਦਾ ਜਿਹੜਾ ਬਾਕੀ ਇਕਵਿਪਮੈਂਟ ਦਾ ਸਾਰਾ ਸਮਾਨ ਆ ਉਹ ਮੈਂ ਕਿਹਾ ਲੁਧਿਆਣੇ ਹੁੰਦਾ ਜਾਂ Chandigarh, ਤੇ ਪਰ ਮੈਂ ਪਤਾ ਕਰਦਾ, ਅਰੇਂਜ ਕਰਦਾ ਜੇ ਸੰਭਵ ਹੋ ਸਕਿਆ ਤਾਂ ਉਹ ਚਲੋ ਮੈਂ ਜੁਗਾੜ ਕਰ ਲਿਆ ਕੈਮਰੇ ਦਾ। ਤਾਂ ਫਿਰ ਮੈਂ ਕਿਹਾ ਵੀ ਮੈਨੂੰ ਇਹ ਦੱਸੋ ਵੀ ਇੰਟਰਵਿਊ ਵਗੈਰਾ ਕਿਵੇਂ ਕਰਨੀ ਆ, ਕਦੋਂ ਕਰਨੀ ਆ, ਕਿਹੜਾ ਸਮਾਂ। ਉਹ ਕਹਿੰਦੇ ਸੱਤ ਕੁ ਵਜੇ ਦਾ। ਮੈਂ ਸੱਤ ਕੁ ਵਜੇ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਥੋੜਾ ਸਮਾਂ ਲੱਗ ਜੂ ਹਜੇ ਸਾਨੂੰ। ਮੈਂ ਸਾਢੇ ਸੱਤ ਗਿਆ, ਮੇਰੇ ਜਾਣ ਤੋਂ ਪਹਿਲਾਂ ਉਹ ਮਹਿਫਲ ਸਜਾਈ ਬੈਠੇ ਸੀ।
ਜੀ
ਔਰ ਜੱਟਪੁਰੀ ਸਾਹਿਬ ਤੁਸੀਂ ਦੇਖੋ ਕਿ ਇੰਟਰਵਿਊ ਕਰਨ ਦਾ ਸਬੱਬ ਤਾਂ ਕੀ ਬਣਨਾ ਸੀ, ਗੱਲ ਹੀ ਨਹੀਂ ਛਿੜੀ ਉੱਥੇ। ਤਾਂ ਉਹ ਮਹਿਫਲ ਹੀ ਇੰਨੀ ਮਤਲਬ ਇੱਕ ਦੂਜੇ ਦੇ ਨਾਲ ਸੰਵਾਦ ਹੀ ਅਜਿਹਾ ਸ਼ੁਰੂ ਹੋ ਗਿਆ, ਕਵਿਤਾਵਾਂ ਦਾ, ਗਜ਼ਲਾਂ ਦਾ, ਨਜ਼ਮਾਂ ਦਾ, ਤੇ ਬੜਾ ਜਾਣੀ ਉਹ ਕਹਿ ਲਓ ਵੀ ਬੜੀ ਰੰਗੀਨ ਮਹਿਫਲ, ਇੱਕ ਯਾਦਗਾਰੀ ਮਹਿਫਲ ਹੋ ਨਿਬੜੀ। ਤਾਂ ਪਾਤਰ ਸਾਹਿਬ ਬੜੇ ਉਸ ਦਿਨ ਖੁਸ਼ ਸੀ, ਖੁਸ਼ ਮਿਜਾਜ ਸਨ, ਸਭ ਨੇ ਗੱਲਾਂ ਕੀਤੀਆਂ। ਸਦੀਕ ਸਾਹਿਬ ਬੜੇ ਖਿੜਖੜਾ ਕੇ ਹੱਸ ਰਹੇ ਸਨ ਤੇ ਸੰਦੀਲਾ ਜੀ ਬੜੇ ਖੁਸ਼ ਸਨ ਵੀ ਯਾਰ ਕਿਉਂਕਿ ਇੱਕ ਅਜਿਹਾ ਦੌਰ ਆ ਗਿਆ ਵੀ ਗਾਇਕੀ ਆ ਜਿਹੜੀ ਉਹ ਬਦਲ ਚੁੱਕੀ ਆ, ਸਾਹਿਤਕ ਵਿਚਾਰਧਾਰਾ ਵਾਲੇ ਲੋਕ ਜਿਹੜੇ ਨਹੀਂ ਰਹੇ, ਤਾਂ ਆਪਣੇ ਹਾਣੀਆਂ ਨੂੰ, ਸਮਕਾਲੀਆਂ ਨੂੰ ਮਿਲ ਕੇ ਉਹਨਾਂ ਨੂੰ ਵੀ ਮਤਲਬ ਬੜਾ ਆਨੰਦ ਆ ਰਿਹਾ ਸੀਗਾ, ਕਿਉਂਕਿ ਤਿੰਨ ਜਿਹੜੀਆਂ ਪੀੜ੍ਹੀਆਂ, ਤਿੰਨ ਯੁੱਗ ਕਲਾ ਦੇ ਚਾ ਬੈਠੇ ਸੀਗੇ। ਇਹ ਸੱਜੇ ਖੱਬੇ ਹੱਥ ਮੇਰੇ ਨਾਲ ਬਿਲਕੁਲ ਜੀ ਐਸ ਪੀਟਰ ਸਾਹਿਬ ਜਿਹੜੇ ਨਵੇਂ ਦੌਰ ਦੇ ਬਹੁਤ ਅੱਛੇ ਫਨਕਾਰ ਨੇ, ਤੇ ਨਾਲ ਜਸਵੰਤ ਸੰਦੀਲਾ ਜੀ ਤੇ ਸਦੀਕ ਸਾਹਿਬ ਤੇ ਸਾਹਿਤਕ ਖੇਤਰ ਦੀ ਸਰਮੌਰ ਹਸਤੀ ਸੀ ਪਾਤਰ ਸਾਹਿਬ।
ਜੀ
ਤੇ ਔਰ ਮੈਂ ਬਿਲਕੁਲ ਇਹਨਾਂ ਦੇ ਵਿੱਚ ਨਵਾਂ ਸੀ।
ਜੀ।
ਹਰਜਿੰਦਰ ਥਿੰਦ ਸਾਹਿਬ ਜਿਹੜੇ ਪੱਤਰਕਾਰੀ ਖੇਤਰ ਦਾ ਇੱਕ ਬੜਾ ਵੱਡਾ ਨਾਂ ਨੇ, ਮੈਂ ਬਿਲਕੁਲ ਨਵਾਂ ਸੀ ਇਹਨਾਂ ਦੇ ਵਿੱਚ, ਸਾਰਾ ਤੋਂ ਛੋਟਾ ਸਾਂ ਔਰ ਨਵਾਂ ਸਾਂ। ਤੇ ਔਰ ਸਾਰਿਆਂ ਨੇ ਮਤਲਬ ਬੜਾ ਉਸ ਮਹਿਫਲ ਦਾ ਆਨੰਦ ਮਾਣਿਆ। ਔਰ ਜੀਐਸ ਪੀਟਰ ਸਾਹਿਬ ਨੂੰ ਕਿਹਾ ਉਹਨਾਂ ਨੇ ਕਿ ਕੁਝ ਸੁਣਾ, ਕਿਉਂਕਿ ਜੇ ਪਾਤਰ ਸਾਹਿਬ ਦਾ ਅੱਜ ਦੇ ਦੌਰ ਦੇ ਵਿੱਚ ਕਿਸੇ ਦੇ ਨਾਲ ਖੁੱਲੇ ਵਿਚਾਰਾਂ ਦਾ ਆਦਾਨ ਪ੍ਰਦਾਨ ਸੀਗਾ ਤਾਂ ਉਹ ਜੀਐਸ ਪੀਟਰ ਦੇ ਨਾਲ ਸੀਗਾ। ਉਹ ਅਕਸਰ ਉਹਨਾਂ ਨੂੰ ਬੁਲਾ ਲੈਂਦੇ ਸੀ, ਮਿਲ ਲੈਂਦੇ ਸੀ, ਤਾਂ ਇਹਨਾਂ ਦੀ ਅਕਸਰ ਮਹਿਫਲ ਸਜਦੀ ਰਹਿੰਦੀ ਸੀ। ਤੇ ਅੱਜ ਦੀ ਜਿਹੜੀ ਉਸ ਦਿਨ ਦੀ ਮਹਿਫਲ ਸੀ ਉਹ ਸਾਰੀ ਵੀ ਜੀਐਸ ਪੀਟਰ ਨੇ ਅਰੇਂਜ ਕੀਤੀ ਸੀ ਤੇ ਉਹ ਬੜਾ ਇੱਕ ਚੰਗਾ ਸਬੱਬ ਸੀਗਾ। ਤਾਂ ਸਭ ਤੋਂ ਪਹਿਲਾਂ ਜੀਐਸ ਜੀ
ਅੱਛਾ ਕੁਲਦੀਪ ਲੋਹਟ ਜੀ, ਉਹ ਕੈਮਰੇ ਦਾ ਕੀ ਬਣਿਆ? ਕੈਮਰੇ ਦਾ ਪਾਰਟ ਵੀ ਦੱਸੋ, ਕੈਮਰੇ ਦਾ ਕੀ ਬਣਿਆ? ਜਿਹੜੀ ਵੀਡੀਓ ਬਣਾਉਣੀ ਸੀ, ਉਹ ਇੰਟਰਵਿਊ ਕਰਨੀ ਸੀ, ਇੰਟਰਵਿਊ ਕਰਦੇ।
ਹਾਂ ਬਿਲਕੁਲ ਤਾਂ ਬਿਲਕੁਲ ਉਹ ਬਿਲਕੁਲ ਉਹ ਬਿਲਕੁਲ ਹਾਂ, ਉਹ ਬੜੀ ਗੱਲ ਹੈ ਕਿ ਉਹ ਕੈਮਰਾ ਤੁਸੀਂ ਦੇਖੋ ਵੀ ਉਹ ਬੈਗ ਦੇ ਵਿੱਚੋਂ ਨਹੀਂ ਖੁੱਲਿਆ। ਉਹ ਜਿਹੜਾ ਕੈਮਰਾ ਸਾਡਾ ਮਿਲਣ ਦਾ ਸਬੱਬ ਬਣਿਆ ਉਹ ਕੈਮਰਾ ਬੈਗ ਦੇ ਵਿੱਚੋਂ ਹੀ ਨਹੀਂ ਕੱਢਿਆ ਗਿਆ। ਤਾਂ ਇੱਕ ਕੈਮਰਾ ਸਦੀਕ ਸਾਹਿਬ ਕੋਲੇ ਸੀਗਾ, ਸਦੀਕ ਸਾਹਿਬ ਨੇ ਵੀ ਆਪਣਾ ਕੈਮਰਾ ਫੜਾਤਾ।
ਹੂੰ
ਪਰ ਜਿਹੜੀਆਂ ਵੀਡੀਓ ਬਣੀਆਂ, ਜਿਹੜੀਆਂ ਸਾਰੀਆਂ ਸਾਰੇ ਚੈਨਲਾਂ ਦੇ ਉੱਤੇ ਵਾਇਰਲ ਹੋਈਆਂ, ਤਾਂ ਜਿਹੜਾ ਵੀ ਕੋਈ ਫੋਟੋ ਖਿੱਚੀਆਂ ਗਈਆਂ ਉਹ ਮੇਰੇ ਮੋਬਾਈਲ ਦੇ ਵਿੱਚ ਹੀ ਖਿੱਚੀਆਂ ਗਈਆਂ। ਤਾਂ ਉਹ ਕੈਮਰਾ ਜਿਹੜਾ ਸਾਡਾ ਮਿਲਣ ਦਾ ਸਬੱਬ ਬਣਿਆ ਉਹ ਕੈਮਰਾ ਖੋਲਿਆ ਹੀ ਨਹੀਂ ਗਿਆ ਜੱਟਪੁਰੀ ਸਾਹਿਬ।
ਹਾਂ
ਤੇ ਇਸ ਤਰ੍ਹਾਂ ਦਾ ਸੀਗਾ ਕੈਮਰੇ ਦਾ।
ਆਹ ਦਿਖਾ ਦੇਣਾ ਤੁਹਾਨੂੰ ਵੀਡੀਓ ਜਿਹੜੀ ਕੁਲਦੀਪ ਲੋਹਟ ਜੀ ਨੇ ਉਹਨਾਂ ਆਖਰੀ ਪਲਾਂ ਦੇ ਵਿੱਚ ਜਿਹੜੀਆਂ ਹੈਗੀਆਂ ਮਹਿਫਲ ਦੀਆਂ, ਆਖਰੀ ਮਹਿਫਲ ਜਿਹੜੀ ਉਹਨਾਂ ਦੀ ਸੀ, ਜ਼ਿੰਦਗੀ ਦੀ ਆਖਰੀ ਮਹਿਫਲ ਦੀਆਂ ਬਣਾਈਆਂ।
ਹੂੰ।
ਤੇ ਉਸ ਰਾਤ ਨੂੰ ਜਿਹੜੀ ਕਿ ਅਣਮਿੱਥੀ ਮਹਿਫਲ ਸੀ, ਜਦ ਕਿ ਮਿੱਥ ਕੇ ਹੁੰਦੀਆਂ ਹਮੇਸ਼ਾ ਜਿਹੜੀਆਂ ਕੁਲਦੀਪ ਲੋਹਟ ਜੀ ਪ੍ਰੋਗਰਾਮ ਹੁੰਦੇ ਸੀ ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਲੋਕਾਂ ਨੂੰ, ਮਿੱਥ ਕੇ ਹੁੰਦੇ ਨੇ। ਇਹ ਸ਼ਾਇਦ ਜਿਵੇਂ ਤੁਹਾਡੇ ਦੱਸਣ ਦੇ ਮੁਤਾਬਕ ਅਣਮਿੱਥੀ ਤੇ ਆਖਰੀ ਆਖਰੀ ਜ਼ਿੰਦਗੀ ਦੀ ਮਹਿਫਲ ਸੀ, ਜਿਹੜਾ ਕਿ ਤੁਹਾਡੇ ਸਾਹਮਣੇ ਨਾਲ ਸਾਂਝੀ ਕਰ ਰਹੇ ਆ, ਜਿਹੜੀ ਕਿ ਕੁਲਦੀਪ ਲੋਹਟ ਨੇ ਆਪਣੇ ਮੋਬਾਈਲ ਨਾਲ ਉਸ ਸਮੇਂ ਜਿਹੜੀ ਹੈਗੀ ਇਸ ਯਾਦਗਾਰੀ ਪਲ ਨੂੰ ਜਿਹੜਾ ਹੈਗਾ, ਇਸ ਸੁਨਹਿਰੇ ਪਲ ਨੂੰ, ਇਸ ਇਤਿਹਾਸਿਕ ਪਲ ਨੂੰ ਆਪਣੇ ਮੋਬਾਈਲ ਵਿੱਚ ਕੈਦ ਕੀਤਾ, ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਜੀ ਜੀ। ਹੂੰ। ਜੀ।
ਤੇ ਕੁਲਦੀਪ ਲੋਹਟ ਜੀ, ਉੱਥੇ ਹੋਰ ਕੀ ਕੀ ਗੱਲਾਂ ਹੋਈਆਂ? ਕਿਉਂਕਿ ਜਿਹੜੇ Surjeet ਪਾਤਰ ਆ, ਉਹ ਭਾਵੇਂ ਕਿ ਉਹ ਉਹਨਾਂ ਉਹ ਚੰਗੇ ਭਲੇ ਗਏ, ਸਵੇਰੇ ਉੱਠੇ ਨਹੀਂ, ਕੁਝ ਭਾਵੇਂ ਆਸਥਾ ਹੁੰਦੀ ਆ, ਲੋਕ ਕਹਿੰਦੇ ਵੀ ਉਹ ਸੰਤ ਸੀਗੇ ਜਿਹੜੇ ਬਿਨਾਂ ਕਿਸੇ ਨੂੰ ਤਕਲੀਫ ਦਿੱਤਿਆਂ ਜਿਹੜੇ ਹੈਗੇ ਚਲੇ ਚਲੇ ਗਏ।
ਹੂੰ। ਬਿਲਕੁਲ। ਹੂੰ।
ਇੱਕ ਖਾਣ ਇਹ ਵੀ ਆ, ਪਰ ਕਾਰਨ ਇਹ ਆ ਵੀ ਜਾਣ ਨੂੰ ਕਿਸੇ ਦਾ ਇਸ ਰੰਗਲੀ ਦੁਨੀਆ ਤੋਂ ਮਨ ਨਹੀਂ ਕਰਦਾ, ਕਿਉਂਕਿ ਆਪਾਂ ਦੇਖਿਆ ਹੀ ਆ ਕਿਸੇ ਦਾ ਜਾਣ ਨੂੰ ਨਹੀਂ ਮਨ ਕਰਦਾ, ਚਾਹੇ ਰਾਵਣ ਹੋਣੀ, ਰਾਮ ਰਾਮ ਗਏ ਹੋ, ਰਾਵਣ ਗਏ ਹੋ, ਚਾਹੇ ਭਾਵੇਂ ਗੁਰੂ ਸਾਹਿਬ ਦੇ ਜਿਹੜੀਆਂ ਹੈਗੀਆਂ ਉਹਦੇ ਵਿੱਚ ਪੰਕਤੀਆਂ ਦਰਜ ਆ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਹੂੰ।
ਕੁਲਦੀਪ ਜੀ, Surjeet ਪਾਤਰ ਜੀ ਆਪਣੇ ਮਨ ਦੇ ਵਿੱਚ ਜੋ ਕੁਝ ਕਰਨਾ ਚਾਹੁੰਦੇ ਸੀ, ਬਹੁਤ ਵੱਡੇ ਮੁਕਾਮ ਕਰਨਾ ਚਾਹੁੰਦੇ ਸੀ, ਉਹ ਉਹ ਵੀ ਲੈ ਕੇ ਚਲੇ ਗਏ।
ਹੂੰ। ਜੀ।
ਕਿਉਂਕਿ ਸਭ ਤੋਂ ਪਹਿਲਾਂ ਕੁਲਦੀਪ ਲੋਹਟ ਜੀ, Surjeet ਪਾਤਰ ਜੀ ਦੇਖੋ ਲਗਾਤਾਰ ਤਿੰਨ ਚਾਰ ਸਰਕਾਰਾਂ ਦੇ ਵਿੱਚ ਆਰਟ ਕੌਂਸਲ ਦੇ ਚੇਅਰਮੈਨ ਰਹੇ, ਜਿਨ੍ਹਾਂ ਨੇ ਜਿਹੜਾ ਕਿ ਆਰਟ ਨੂੰ ਕਾਫੀ ਪ੍ਰਫੁੱਲਤ ਕਰਨਾ ਸੀ, ਪਰ ਉਹ ਰਹੇ।
ਹੂੰ। ਬਿਲਕੁਲ ਜੀ, ਬਿਲਕੁਲ।
ਪਰ ਉਹਨਾਂ ਦਾ ਜਿਹੜੀ ਮਨ ਦਿਲੀ ਇੱਛਾ ਸੀ ਵੀ ਉਹਨਾਂ ਦਾ ਪੁੱਤਰ ਵੀ ਉਹਨਾਂ ਦੇ ਰਾਹ ਤੇ ਚੱਲੇ, ਔਰ ਮਨਰਾਜ ਪਾਤਰ ਨੂੰ ਉਹਨਾਂ ਨੇ ਪ੍ਰਮੋਟ ਕਰਨਾ ਚਾਹਿਆ, ਪਰ ਭਾਵੇਂ ਕਿ ਉਹ ਖੁਦ ਮਹਿਫਲਾਂ ਦੇ ਵਿੱਚ ਲੈ ਕੇ ਵੀ ਜਾਂਦੇ ਰਹੇ, ਪਰ ਮਨਰਾਜ ਪਾਤਰ ਨੂੰ ਜਿਹੜਾ ਉਹ ਬਹੁਤਾ ਵੱਡੇ ਪੱਧਰ ਤੇ ਨਹੀਂ ਕਰ ਸਕੇ ਪ੍ਰਮੋਟ, ਉਹ ਵੀ ਉਹਨਾਂ ਦੇ ਦਿਲ ਦੇ ਵਿੱਚ ਹੀ ਰਹਿ ਗਈ ਕੁਲਦੀਪ ਲੋਹਟ ਜੀ।
ਹੂੰ। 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 ਹੂੰ।
ਤੇ ਤੇ ਹੁਣ ਜਿਹੜਾ ਹੈਗਾ ਹੋਰ ਆਪਾਂ ਜਿਹੜੀਆਂ ਉਹਨਾਂ ਦੀਆਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਹੋਈਆਂ ਹੁਣ ਉੱਥੇ ਮਹਿਫਲ ਦੇ ਵਿੱਚ ਉਹਨਾਂ ਦੇ ਬੇਟੇ ਬਾਰੇ ਜਾਂ ਹੋਰ ਜਿਹੜੀਆਂ ਉਹਦੇ ਬਾਰੇ ਗੱਲ ਕਰੀਏ ਜੀ।
ਹੂੰ। ਹੂੰ। ਅ, ਜਟਪੁਰੀ ਸਾਹਿਬ, ਜਿਸ ਤਰ੍ਹਾਂ ਤੁਸੀਂ ਪਹਿਲਾਂ ਆਖਿਆ ਕਿ ਹਰ ਇੱਕ ਕਿਸੇ ਵੀ ਵਿਅਕਤੀ ਦਾ ਜਾਣਾ ਜਾਣ ਨੂੰ ਦਿਲ ਨਹੀਂ ਕਰਦਾ, ਇਹ ਜਹਾਨ ਇੰਨਾ ਰੰਗਲਾ। ਦੇਖੋ, ਇਹ ਗੱਲ ਹਰ ਵਿਅਕਤੀ ਦੇ ਨਾਲ ਜੁੜਦੀ ਆ, ਪਰ ਪਾਤਰ ਸਾਹਿਬ ਨੂੰ ਇਸ ਗੱਲ ਤੋਂ, ਇਸ ਧਾਰਨਾ ਤੋਂ ਵੱਖਰਾ ਦੇਖਿਆ ਜਾ ਰਿਹਾ ਕਿ ਉਹਨਾਂ ਬਾਰੇ ਕੋਈ ਵੀ ਸੋਚਦਾ ਨਹੀਂ ਸੀ ਕਿ ਉਹ ਜਾਣ। ਜਦੋਂ ਮਤਲਬ ਆਮ ਕਰਕੇ ਕੋਈ ਵਿਅਕਤੀ ਚਲਾ ਜਾਂਦਾ ਆਮ, ਤਾਂ ਉਹਦੇ ਆਪਦੇ ਮਨ ਦੀ ਇੱਛਾ ਹੁੰਦੀ ਹੈ ਕਿ ਮੈਂ ਨਾ ਜਾਵਾਂ, ਪਰ ਪਾਤਰ ਸਾਹਿਬ ਬਾਰੇ ਕੋਈ ਇਹ ਨਹੀਂ ਸੀ ਕਹਿੰਦਾ ਕਿ ਇਹ ਚਲੇ ਜਾਣ। ਇਸ ਕਰਕੇ ਉਹਨਾਂ ਦੇ ਜਾਣ ਦਾ ਕੱਲੇ ਕੱਲੇ ਵਿਅਕਤੀ ਨੇ, ਕੱਲੇ ਕੱਲੇ ਆਦਮੀ ਨੇ ਤੇ ਕੱਲੇ ਕੱਲੇ ਰੁੱਖ ਨੇ, ਕੱਲੇ ਕੱਲੇ ਪੱਤੇ ਨੇ, ਟਾਹਣੀ ਨੇ, ਹਵਾਵਾਂ ਨੇ ਤੇ ਇੱਥੋਂ ਦੀਆਂ ਪਾਣੀਆਂ ਨੇ, ਇੱਥੋਂ ਦੀਆਂ ਫਿਜ਼ਾਵਾਂ ਨੇ ਤੇ ਕੱਲੇ ਕੱਲੇ ਨੇ ਸੋਗ ਮਨਾਇਆ ਉਹਨਾਂ ਦੇ ਜਾਣ ਦਾ। ਸ਼ਬਦ ਜਿਹੜੇ ਨੇ ਉਸ ਦਿਨ ਤੋਂ ਉਦਾਸ ਨੇ, ਕਵਿਤਾ ਜਿਹੜੀ ਆ ਉਹ ਵੀਰਾਨੀ ਦੇ ਆਲਮ ਦੇ ਵਿੱਚ ਆ। ਔਰ ਤੁਸੀਂ ਦੂਸਰੀ ਗੱਲ ਕੀਤੀ ਆ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਪ੍ਰਮੋਟ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਸ਼ਾਇਦ ਉਹਨਾਂ ਦਾ ਸੁਪਨਾ ਮਨ ਦੇ ਵਿੱਚ ਰਹਿ ਗਿਆ। ਜਟਪੁਰੀ ਸਾਹਿਬ, ਪਾਤਰ ਮਨਰਾਜ ਦੇ ਨਾਲ ਜਦੋਂ ਪਾਤਰ ਸ਼ਬਦ ਜੁੜ ਜਾਂਦਾ, ਉੱਥੇ ਉਹਨਾਂ ਨੂੰ ਇੱਕ ਗੱਲ ਦਾ ਤਾਂ ਇਹ ਫਾਇਦਾ ਥੋੜਾ ਜਿਹਾ ਹੁੰਦਾ ਹੈ ਕਿ ਉਹ Surjeet ਪਾਤਰ ਸਾਹਿਬ ਦੇ ਬੇਟੇ ਨੇ, ਪਰ ਮਨਰਾਜ ਇੱਕ ਨਾਮ ਤਾਂ ਬਣ ਗਿਆ ਸੀ, ਪਰ ਪਾਤਰ ਸਾਹਿਬ ਦਾ ਆਪਣਾ ਹੀ ਇੱਕ ਵੱਖਰਾ ਵੱਡਾ ਮੁਕਾਮ ਸੀ ਇੰਨਾ ਕਿ ਮਨਰਾਜ ਨੂੰ ਉੱਥੇ ਉਸ ਮੁਕਾਮ ਤੱਕ ਪਹੁੰਚਣ ਲਈ ਹਜੇ ਸ਼ਾਇਦ ਕਈ ਸਦੀਆਂ ਲੱਗ ਜਾਣ। ਤਾਂ ਇਸ ਕਰਕੇ ਮਨਰਾਜ ਹੁਣ ਮਨਰਾਜ ਹੁਣ ਉਹ ਆਪਣੇ ਕੱਦ ਨੂੰ ਇੰਨਾ ਉੱਚਾ ਇਸ ਕਰਕੇ ਨਹੀਂ ਕਰ ਸਕੇ ਕਿ ਸਾਡੇ ਕੋਲ Surjeet ਪਾਤਰ ਸਾਹਿਬ ਦੇ ਕੱਦ ਦਾ ਅੱਜ ਤੱਕ ਕੋਈ ਸ਼ਾਇਰ ਨਹੀਂ ਹੋਇਆ ਤੇ ਉਹਨਾਂ ਵਰਗੀ ਆਵਾਜ਼ ਤਰੰਨਮ ਚ ਗਾਉਣ ਵਾਲਾ, ਗਜ਼ਲ ਨਜ਼ਮ ਗਾਉਣ ਵਾਲਾ ਕੋਈ ਸਾਡੇ ਕੋਲੇ ਫਨਕਾਰ ਨਹੀਂ ਹੋਇਆ।
ਜੀ ਜੀ
ਤਾਂ ਅਜਿਹੇ ਦੇ ਵਿੱਚ ਮਨਰਾਜ ਪਾਤਰ ਦਾ ਪਛੜ ਜਾਣਾ ਜਾਂ ਉੱਥੋਂ ਤੱਕ ਪਹੁੰਚਣ ਜਾਣਾ ਤਾਂ ਸੁਭਾਵਿਕ ਹੀ ਹੈ ਨਾ। ਤਾਂ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਇਸ ਗੱਲ ਦੀ ਆਸ ਕਰਾਂਗੇ ਕਿ ਮਨਰਾਜ ਪਾਤਰ ਸਾਹਿਬ ਦੀ ਜਗ੍ਹਾ ਭਾਵੇਂ ਨਾ ਲੈਣ, ਪਰ ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੀਆਂ ਲਿਖਤਾਂ ਨੂੰ ਆਪਣੀ ਆਵਾਜ਼ ਦੇ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨ।
ਜੀ।
ਇਸ ਗੱਲ ਦੀ ਅਸੀਂ ਦੁਆ ਕਰਾਂਗੇ ਜੀ।
ਕੁਲਦੀਪ ਜੀ, ਜਦੋਂ ਤੁਹਾਡੇ ਕੋਲ ਜਦੋਂ ਆਖਰੀ ਵਧਾਈ ਵਧਾਈ ਦੇ ਸ਼ਬਦ ਉਦੋਂ ਕੀ ਸੀ, ਜਦੋਂ ਸਾਰੇ ਜਣੇ ਮੁਹੰਮਦ ਸਦੀਕ ਔਰ ਸੰਦੀਲਾ ਹੋਰੀ ਤੁਹਾਡੇ ਨਾਲ ਸੀ, ਜੀ ਐਸ ਪੀਟਰ ਹੋਰੀ ਨਾਲ ਸੀਗੇ ਔਰ ਤੁਸੀਂ ਦੱਸ ਰਹੇ ਹੋ, ਤੇ ਹੋਰ ਵੀ ਜਿਹੜੇ ਸਾਹਿਤਕ ਪ੍ਰੇਮੀ ਆ ਉੱਥੋਂ ਦੇ ਤਾਂ ਜਗਰਾਉਂ ਦੇ ਇਲਾਕੇ ਦੇ, ਉਹਨਾਂ ਨੇ ਜਿਹੜੀ ਅਣਮਿੱਥੀ ਜਿਹੜੀ ਇਹ ਮਹਿਫਲ ਰੱਖੀ ਹੋਈ ਸੀ, ਉੱਥੇ ਜਦੋਂ ਉਹਨਾਂ ਨੂੰ ਅਲਵਿਦਾ ਕੀਤਾ ਗਿਆ, ਉਹਨਾਂ ਨੂੰ ਲੁਧਿਆਣੇ ਵੱਲ ਨੂੰ ਤੋਰਿਆ ਗਿਆ, ਉਦੋਂ ਆਖਰੀ ਸ਼ਬਦ ਕੀ ਸੀ, ਤੁਹਾਨੂੰ ਕੁਝ ਯਾਦ ਨੇ?
ਹੂੰ। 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 ਬਿਲਕੁਲ ਜੀ, ਮੇਰੇ ਕੱਲੀ ਕੱਲੀ ਯਾਦ ਗੱਲ ਯਾਦ ਆ ਔਰ ਕੱਲਾ ਕੱਲਾ ਅੰਦਾਜ਼ ਯਾਦ ਆ। ਤੇ ਉਹ ਉਸ ਸ਼ਬਦਾਵਲੀ ਦੇ ਵਿੱਚੋਂ, ਸ਼ਬਦ ਦੇ ਵਿੱਚੋਂ ਜਿਹੜਾ ਅਨੁਭਵ ਨਿਕਲਿਆ ਉਹ ਬੜਾ ਲੂੰ ਕੰਡੇ ਖੜੇ ਕਰਨ ਵਾਲਾ ਸੀਗਾ। ਤੇ ਜੱਟਪੁਰੀ ਸਾਹਿਬ, ਜਦੋਂ ਇਹ ਮਹਿਫਲ ਜਦੋਂ ਖਤਮ ਹੁੰਦੀ ਆ, ਤਸਵੀਰਾਂ ਖਿਚਾਉਣ ਦਾ ਦੌਰ ਚੱਲਦਾ।
ਜੀ
ਪਹਿਲੀ ਗੱਲ ਤਾਂ ਇਹ ਕਿ ਇਹਦੇ ਇਸ ਮਹਿਫਲ ਦੇ ਵਿੱਚ ਜਗਰਾਉਂ ਸ਼ਹਿਰ ਦਾ ਕੋਈ ਵੀ ਮਤਲਬ ਸ਼ਾਇਰ ਜਾਂ ਲੇਖਕ ਨਹੀਂ ਸੀ। ਹਾਲਾਂਕਿ ਜਗਰਾਉਂ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਸਾਹਿਤਕ ਨਾਂ ਨੇ, ਪ੍ਰੋਫੈਸਰ ਐਚ ਐਸ ਟੈਂਪਲ ਦੀ ਗੱਲ ਕਰੀਏ, ਅਵਤਾਰ ਜਗਰਾਉਂ ਦੀ ਗੱਲ ਕਰੀਏ, ਪ੍ਰਭਜੋਤ ਸੋਹੀ, ਰਾਜਦੀਪ ਤੂਰ, ਹੋਰ ਬੜੇ ਵੱਡੇ ਵੱਡੇ ਸ਼ਾਇਰ ਨੇ, ਲੇਖਕ ਨੇ ਇੱਥੇ। ਪਰ ਖੁਸ਼ਕਿਸਮਤੀ ਸੀ ਮੇਰੀ ਕਿ ਮੈਂ ਉਸ ਮਹਿਫਲ ਦਾ ਹਿੱਸਾ ਸਾਂ, ਉੱਥੇ ਹੋਰ ਕੋਈ ਨਹੀਂ ਸੀ, ਇਹ ਇੱਕ ਪਰਿਵਾਰਕ ਮਹਿਫਲ ਸੀ। ਤਾਂ ਦੂਜੀ ਗੱਲ ਆ ਜਾਂਦੀ ਹੈ, ਤਸਵੀਰਾਂ ਖਿਚਾਉਣ ਤੋਂ ਬਾਅਦ ਜਦੋਂ ਵਿਦਾਇਗੀ ਵਾਲੀ ਗੱਲ ਹੋਈ ਆ ਤਾਂ ਬੜੇ ਖੁਸ਼ਮਨਾ ਮੂਡ ਦੇ ਵਿੱਚ ਸੀ ਸਾਰੇ, ਖੁਸ਼ ਸੀ, ਬੜਾ ਹਾਸਾ ਠੱਠਾ ਹੋਇਆ ਤੇ ਬੜੀ ਇੱਕ ਕਹਿ ਲਓ ਵੀ ਭਾਵਕ ਤੇ ਹਾਸਰਸ ਮਿਲਣੀ ਸੀਗੀ ਉਹ। ਤਾਂ ਜਿਹਦੇ ਵਿੱਚੋਂ ਇੱਕ ਅਜਿਹਾ ਅਨੁਭਵ ਨਿਕਲਿਆ ਕਿ ਜਦੋਂ ਵਿਛੜਨ ਲੱਗੇ ਅਸੀਂ ਤਾਂ ਅਹ ਸਦੀਕ ਸਾਹਿਬ ਗੱਡੀ ਦੇ ਵਿੱਚ ਬੈਠੇ ਬੈਠ ਕੇ ਪਾਤਰ ਸਾਹਿਬ ਨੂੰ ਸਾਰਿਆਂ ਨੇ ਸਤਿਕਾਰ ਦੇ ਨਾਲ ਗੱਡੀ 'ਚ ਬਿਠਾ ਕੇ ਅ ਅਲਵਿਦਾ ਆਖਿਆ ਤੇ ਸਦੀਕ ਸਾਹਿਬ ਜਦੋਂ ਗੱਡੀ 'ਚ ਬੈਠਣ ਲੱਗੇ, ਬੈਠ ਕੇ ਟਾਕੀ ਲਾਉਣ ਲੱਗੇ, ਉਹਨਾਂ ਨੇ ਫੇਰ ਟਾਕੀ ਖੋਲ੍ਹ ਲਈ।
ਜੀ
ਤਾਂ ਉਹ ਆਵਾਜ਼ ਮਾਰੀ, ਸੰਦੀਲਾ ਸਾਹਿਬ ਨੂੰ ਆਵਾਜ਼ ਮਾਰੀ, ਜਸਵੰਤ।
ਹੂੰ
ਉਹ ਕਹਿੰਦੇ ਹਾਂਜੀ ਹਾਂਜੀ ਸਦੀਕ ਸਾਹਿਬ ਹਾਂਜੀ। ਕਹਿੰਦੇ ਯਾਰ ਜਦੋਂ ਵੀ ਪਾਤਰ ਸਾਹਿਬ ਕਿਤੇ ਵੀ ਉਹਨਾਂ ਦੀ ਮਹਿਫਲ ਹੋਵੇ ਨੇੜੇ ਤੇੜੇ ਇਰਦ ਗਿਰਦ, ਤੇ ਕਹਿੰਦੇ ਯਾਰ ਮੈਨੂੰ ਬੁਲਾ ਲਿਆ ਕਰ। ਤਾਂ ਮੈਂ ਬੜਾ ਉਸ ਵੇਲੇ ਬੜਾ ਮੈਂ ਭਾਵੁਕ ਹੋਇਆ ਤੇ ਉਸ ਵੇਲੇ ਤਾਂ ਮੈਨੂੰ ਲੱਗਿਆ ਯਾਰ ਵੀ ਕਿੰਨੀ ਇੱਕ ਦੂਜੇ ਪ੍ਰਤੀ ਖਿੱਚ ਆ।
ਅੱਛਾ।
ਅੱਜ ਜਦੋਂ ਕਲਾਕਾਰ ਸੋਸ਼ਲ ਮੀਡੀਆ ਤੇ ਇੱਕ ਦੂਜੇ ਪ੍ਰਤੀ ਕੁੜੱਤਣ ਜਿਹੜੀ ਫੈਲਾਉਂਦੇ ਆ, ਨਫ਼ਰਤ ਫੈਲਾਉਂਦੇ ਆ, ਇਹ ਕਿੰਨੇ ਮੁਹੱਬਤੀ ਲੋਕ ਸੀ, ਇਹ ਇੱਕ ਐਸਾ ਦੌਰ ਸੀ ਜਿਨ੍ਹਾਂ ਦੇ ਵਿੱਚ ਆਪਣੇ ਸਮਕਾਲੀਆਂ ਨੂੰ, ਹਾਣੀਆਂ ਨੂੰ, ਆਪਣੇ ਬਰਾਬਰ ਦੇ ਹੁਨਰਮੰਦਾਂ ਨੂੰ ਮਿਲਣ ਦੀ, ਮਤਲਬ ਇੱਕ ਦੂਜੇ ਨੂੰ ਦੇਖਣ ਦੀ, ਸੁਣਨ ਦੀ ਤਾਂਘ ਆ, ਖਿੱਚ ਆ ਜਿਹੜੀ, ਉਹ ਇੱਕ ਵੱਖਰਾ ਮੇਰੇ ਪ੍ਰਤੀ ਮੇਰੇ ਮਨ ਦੇ ਵਿੱਚ ਉਹਦਾ ਵੱਖਰਾ ਇੱਕ ਪ੍ਰਭਾਵ ਸੀਗਾ। ਤੇ ਜਦੋਂ ਵਿਛੜਨ ਦੀ ਗੱਲ ਸੀ ਤਾਂ ਸਦੀਕ ਸਾਹਿਬ ਨੇ ਆਖਿਆ ਕਿ ਮੈਨੂੰ ਜਦੋਂ ਮਹਿਫਲ ਹੁੰਦੀ ਆ ਤਾਂ ਮੈਨੂੰ ਬੁਲਾ ਲਿਆ ਕਰ। ਪਰ ਦੂਸਰੀ ਸਵੇਰ ਜਦੋਂ ਉਹ ਪਲ ਜਦੋਂ ਇੱਕ ਦੂਜੇ ਨੂੰ ਰਵਾਨਗੀ ਦਿੱਤੀ ਤਾਂ ਦੋ ਰਹਿ ਗਏ ਸਾਂ ਅਸੀਂ ਲੋਕ, ਇੱਕ ਮੁੰਡਾ ਮੇਰੇ ਨਾਲ ਸੀ ਲਵਪ੍ਰੀਤ, ਜਿਹੜਾ ਕੈਮਰਾ ਆਪਰੇਟ ਕਰਨ ਵਾਸਤੇ ਜਿਹਨੂੰ ਲੱਗਿਆ, ਤਾਂ ਇੱਕ ਮੈਂ।
ਹੂੰ
ਤਾਂ ਅਸੀਂ ਉਸੇ ਵੇਲੇ ਉੱਥੇ ਖੜ ਕੇ ਪੰਜ ਮਿੰਟ ਗੱਲਾਂ ਕੀਤੀਆਂ ਯਾਰ ਵੀ ਕਿੰਨੇ ਚੰਗੇ ਲੋਕ ਸੀ ਇਹ, ਕਿੰਨੀ ਅੱਜ ਦੀ ਬਹੁਤ ਵਧੀਆ ਮਿਲਣੀ ਸੀਗੀ ਤੇ ਬੜੀ ਚੇਤਿਆਂ 'ਚ ਰਹੂਗੀ। ਪਰ ਜਦੋਂ ਸਵੇਰੇ ਮੈਂ ਸੰਦੀਲਾ ਸਾਹਿਬ ਨੂੰ ਫੋਟੋਆਂ ਤਸਵੀਰਾਂ, ਉਹਨਾਂ ਦਾ ਫੋਨ ਆਇਆ, ਮੈਂ ਤਸਵੀਰਾਂ ਭੇਜੀਆਂ। ਤਸਵੀਰਾਂ ਭੇਜਣ ਤੋਂ ਬਾਅਦ ਮੈਂ ਆਪਣਾ Facebook ਅਕਾਊਂਟ ਦੇਖਿਆ ਤਾਂ ਉੱਥੇ ਸਭ ਤੋਂ ਪਹਿਲੀ ਜਿਹੜੀ ਖਬਰ ਮੈਨੂੰ ਤੇ ਵੀ ਆਹ ਘਟਨਾ ਵਾਪਰ ਗਈ, ਤਾਂ ਮੈਂ ਇੱਕਦਮ ਯਕਦਮ ਘਬਰਾ ਗਿਆ ਤੇ ਮੈਂ ਸੰਦੀਲਾ ਸਾਹਿਬ ਨੂੰ ਫੋਨ ਕੀਤਾ। ਉਹ ਕਹਿੰਦੇ ਕਿਹੜੀ ਯਾਰ ਵਾਹਿਆਤ ਗੱਲ ਆਖਣ ਲੱਗਿਆ ਯਾਰ ਤੂੰ ਪਿਆਰੇ। ਮੈਂ ਕਿਹਾ ਜੀ ਇਹ ਗੱਲ ਸੱਚ ਆ ਜੀ। ਉਹ ਕਹਿੰਦੇ ਵੈਰੀ ਸੈਡ। ਉਹ ਦੋ ਮਿੰਟ ਬਿਲਕੁਲ ਖਾਮੋਸ਼, ਇੱਕ ਸ਼ਬਦ ਉਹਨਾਂ ਦੇ ਜ਼ਬਾਨ ਚੋਂ ਨਹੀਂ ਨਿਕਲਿਆ, ਬਿਲਕੁਲ ਟੋਟਲੀ ਸਟੈਲ ਬਾਉਂਡ ਹੋ ਗਏ ਉਹ। ਤੇ ਜਿਵੇਂ ਮਤਲਬ ਕਹਿੰਦੇ ਮੈਂ ਯਾਰ, ਜਦੋਂ ਉਹ ਬੋਲੇ ਤਾਂ ਕਹਿੰਦੇ ਯਾਰ ਤੂੰ ਕੈਸੀ ਖਬਰ ਸੁਣਾਈ ਆ, ਮੈਂ ਆਪਣੀ ਜ਼ਬਾਨ ਚੋਂ ਇੱਕ ਸ਼ਬਦ ਨਹੀਂ ਕਹਿ ਸਕਦਾ, ਮੇਰੀ ਜ਼ਬਾਨ ਰੁਕ ਗਈ ਆ, ਮੇਰਾ ਸਰੀਰ ਜਿਹੜਾ ਸਰੀਰ ਬੁੱਤ ਬਣ ਗਿਆ, ਤਾਂ ਮੈਂ ਕੰਬ ਉੱਠਿਆ, ਮੇਰੀ ਰੂਹ ਕੁਰਲਾਉਣ ਲੱਗ ਪਈ ਆ। ਤਾਂ ਮੈਂ ਕਿਹਾ ਜੀ ਤੁਸੀਂ ਕਿਸੇ ਨਾਲ ਗੱਲ ਕੀਤੀ ਆ? ਕਹਿੰਦੇ ਮੇਰਾ ਦਿਲ ਨਹੀਂ ਕਰਦਾ, ਕਿਹਨੂੰ ਪੁੱਛਾਂ, ਰੱਬ ਕਰੇ ਇਹ ਗੱਲ ਝੂਠੀ ਹੋ ਜਾਵੇ। ਤਾਂ ਮੈਂ ਚਲੋ ਉਹ ਚੁੱਪ ਕਰ ਗਏ, ਜਦੋਂ ਕੋਈ ਅੱਗੋਂ ਗੱਲ ਕਰਨ ਵਾਲਾ ਹੋਵੇ ਤਾਂ ਮੈਂ ਫੋਨ ਕਰ ਦਿੱਤਾ। ਪੰਜ ਮਿੰਟ ਬਾਅਦ ਮੈਨੂੰ ਫੇਰ ਫੋਨ ਆ ਗਿਆ। ਮੈਂ ਕਿਹਾ ਜੀ, ਅਹ ਬੋਲਿਆ ਮੈਂ ਹੈਲੋ। ਕਹਿੰਦੇ ਯਾਰ ਮੈਂ ਸਦੀਕ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਹੈਲੋ ਨਹੀਂ ਆਖੀ, ਕਹਿੰਦੇ ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਏ ਤੇ ਕਹਿੰਦੇ ਕੁਲਦੀਪ ਇਹ ਗੱਲ ਬਿਲਕੁਲ ਸੱਚੀ ਹੈ ਜਿਹੜੀ ਤੂੰ ਮੈਨੂੰ ਦੱਸੀ ਆ ਬਈ ਪਾਤਰ ਸਾਹਿਬ ਇਸ ਜਹਾਨ ਤੋਂ ਨਹੀਂ ਨਹੀਂ ਰਹੇ। ਪਰ ਜਦੋਂ ਸੋਸ਼ਲ ਮੀਡੀਆ ਤੋਂ ਜਾਂ ਅਕਸਰ ਹੋਰ ਅਸੀਂ ਕਿਸੇ ਦੇ ਮੋਬਾਇਲ ਦੇ ਫੋਨ ਕਾਲ ਤੋਂ ਪਤਾ ਕਰਦੇ ਹਾਂ ਤਾਂ ਉਹ ਗੱਲ ਚੇਤੇ ਨਹੀਂ ਆਉਂਦੀ ਜਿਹੜਾ ਸਾਡਾ ਸਤਿਕਾਰਤ ਹੋਵੇ, ਉਹਦੇ ਬਾਰੇ ਚ ਸੱਚ ਨਹੀਂ ਲੱਗਦੀ। ਪਰ ਉਹਨਾਂ ਤੋਂ ਸੁਣ ਕੇ ਮੈਨੂੰ ਵੀ ਲੱਗਿਆ ਵੀ Surjeet ਪਾਤਰ ਸਾਹਿਬ ਨਹੀਂ ਰਹੇ, ਤਾਂ ਉਹ ਰਾਤ ਦਾ ਦ੍ਰਿਸ਼ ਮੇਰੇ ਸਾਰਾ ਸਵੇਰੇ ਘੁੰਮਣ ਲੱਗ ਗਿਆ। ਤਾਂ ਤੁਸੀਂ ਯਕੀਨ ਜਾਣਿਓ ਤੇ ਉਹ ਪਲ ਜਿਹੜੇ ਮੇਰੇ ਵਾਸਤੇ ਸੀਗੇ ਤਾਂ ਮੇਰੇ ਲਈ ਬੜੇ ਮੁਸ਼ਕਲ ਦੇ ਸਨ ਜੀ। ਔਰ ਮੈਨੂੰ ਬੜਾ ਚੰਗਾ ਲੱਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਾਰੇ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ।